ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Gurpreet Sandhu। ਤੇ ਕਹਿੰਦੇ ਹੁੰਦੇ ਆ ਨਾ, ਜੇ ਬੰਦਾ ਪਾਸਾ ਵੱਟ ਕੇ ਲੰਘਣ ਲੱਗ ਜੇ ਤਾਂ ਲੋਕ ਨਾ ਉਹਦੇ ਵਿੱਚ ਵੱਜਣ ਲੱਗ ਜਾਂਦੇ ਆ। ਇਹ ਗੱਲ ਸੱਚਾਈ ਹੈ, ਕਿਉਂਕਿ ਬੰਦਾ ਡਰਦਾ ਹੁੰਦਾ ਵੀ ਯਾਰ ਆਪਾਂ ਕਲੇਸ਼ ਕਾਹਨੂੰ ਪਾਉਣਾ, ਪਾਸੇ ਦੀ ਲੰਘ ਲਿਓ। ਪਰ ਲੋਕ ਆ ਨਾ ਜਿਹੜੇ ਉੱਧਰ ਆ ਕੇ ਠੁੰਗਾ ਲਾਉਣ ਲੱਗ ਜਾਂਦੇ ਆ ਜਾਣ ਜਾਣ ਕੇ ਪੰਗੇ। ਤੇ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਜਦੋਂ ਜਿਹੜਾ ਬੰਦਾ ਸ਼ਾਂਤ ਬੈਠਾ ਹੋਵੇ ਉਹਦੇ 'ਚ ਯਾਰ ਸਬਰ ਵੀ ਹੋਊਗਾ ਤੇ ਉਹਦੇ 'ਚ ਪਾਵਰ ਵੀ ਹੋਊਗੀ। ਜਿਹੜਾ ਬੰਦਾ ਸ਼ਾਂਤ ਹੁੰਦਾ ਨਾ, ਸ਼ਾਂਤ ਬੈਠ ਕੇ ਸਾਰਾ ਕੁਝ ਪੁੱਛਦਾ ਸੁਣਦਾ, ਉਹਦੇ ਉਹ ਬੰਦੇ ਵਿੱਚ ਸਾਰਾ ਕੁਝ ਹੋਊਗਾ। ਉਹ ਉਹਦੇ 'ਚ ਦੇਖੋ ਜਿੰਨਾ ਉਹਦੇ 'ਚ ਸਬਰ ਹੋਊਗਾ ਸੁਣਨ ਦਾ ਤੇ ਉਦੋਂ ਜ਼ਿਆਦਾ ਕਿਤੇ ਹੋਊਗਾ ਬੋਲਣ ਦਾ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਚੁੱਬੜ ਛੇਤੀ ਵਿਕ ਗਿਆ ਏ।
ਇਹ ਮੈਂ ਗੱਲ ਕਿਉਂ ਕਹਿ ਰਿਹਾ? ਇਹ ਗੱਲ ਕਹਿ ਰਿਹਾ ਮੈਂ ਜੋਤ ਨੂੰ ਮਾਂਗੇਆਣੇ ਵਾਲੇ ਨੂੰ। ਯਾਰ ਮੈਂ ਤੈਨੂੰ ਕੁਝ ਕਿਹਾ ਨਹੀਂ, ਤੂੰ ਕਦੇ ਮੈਨੂੰ ਜੋਧਾ ਪਰਖਦਾ, ਕਦੇ ਤੂੰ ਮੈਨੂੰ ਚਿੱਬੜ ਪਰਖਦਾ, ਹਨਾ?
ਜਾਂ ਮੋਕ ਮਾਰ ਗਿਆ ਚੁੱਬੜ ਛੇਤੀ ਵਿਕ ਗਿਆ ਏ। ਮੋਕ ਮਾਰ ਗਿਆ ਚੁੱਬੜ ਛੇਤੀ ਵਿਕ ਗਿਆ ਏ, ਜਾਂ ਮੋਕ ਮਾਰ ਗਿਆ ਚੁੱਬੜ ਛੇਤੀ ਵਿਕ ਗਿਆ ਏ।
ਉਹਨੇ ਕਿਹਾ ਕਤੀੜ ਨੇ ਤੇ ਤੂੰ ਵੀ ਇਹ ਬੋਲਣ ਲੱਗ ਗਿਆ, ਹਨਾ? ਤੇ ਮੈਂ ਤੁਹਾਨੂੰ ਦੱਸਤਾ, ਤੁਹਾਡੀ ਮੈਂ ਤਿੰਨਾਂ ਤਿੰਨਾਂ ਦੀ ਬੰਦ ਕਰ ਦੂੰ ਜੇ ਤੁਹਾਡੇ ਚੋਂ ਕੋਈ ਵੀ ਇਹੋ ਜਿਹੀ ਗੱਲ ਕੀਤੀ।
ਗਿਆ ਚੁੱਬੜ ਛੇਤੀ ਵਿਕ ਗਿਆ ਏ।
ਜਿਹੜਾ ਨੂਰ ਦੇ ਭਾਪੇ ਦਾ ਸਾਲਾ ਸੂਲਾ ਜਿਹੜਾ ਹਨਾ, ਉਹ ਗੱਲ ਸੁਣ ਲਾ ਬਾਈ, ਉਹ ਤੂੰ ਵੀ ਧਿਆਨ ਨਾਲ। ਮੈਂ ਤੈਨੂੰ ਕੀ ਕਿਹਾ ਵੀ ਤੁਹਾਡੇ ਨਾਲ ਮੇਰਾ ਲੱਲਾ ਕੱਖਾ ਨਹੀਂ। ਤੂੰ ਮੇਰੀਆਂ ਵੀਡੀਓ ਕੱਟ ਵੱਧ ਪਾ ਕੇ ਉਹ ਦੇਖੋ ਉਹਨੇ ਕਮੈਂਟ ਕੀਤਾ, ਉਹ ਦੇਖੋ ਜੋਤ ਦੇ ਕਮੈਂਟ ਕੀਤਾ ਪਿਆ। ਜਾਂ ਤਾਂ ਤੁਸੀਂ ਏਕਾ ਕਰਕੇ ਆ ਜਾਓ ਤਿੰਨੇ ਜਾਣੇ, ਵਿੱਚ ਹੀ ਜੋਤ ਤੂੰ ਆ ਜੀ ਭਰਾ ਮੇਰੇ। ਮੈਂ ਪਤਾ ਕੀ ਆ, ਜੋਤ ਭਰਾ ਭਰਾ ਨੂੰ ਮਾਰਦਾ ਹੁੰਦਾ ਜਿਹੜਾ ਆਪਣੀ ਕੌਮ ਪਿੱਛੇ ਕਿਉਂ ਆ ਸਿੱਖ ਕੌਮ, ਕਿਉਂਕਿ ਸਿੱਖ ਕੌਮ ਦੇ ਵਿੱਚੋਂ ਇੰਨੇ ਗੱਦਾਰ ਨਿਕਲਦੇ ਆ ਨਾ, ਉਹੀ ਮਾਰਦੇ ਆਪਾਂ ਨੂੰ, ਠੀਕ ਹੈ। ਮੈਂ ਗੱਲ ਬਸ ਇਹਦੀ ਕਰ ਰਿਹਾ ਜੋਤ ਦੀ, ਠੀਕ ਹੈ। ਦੂਜੇ ਬੰਦਿਆਂ ਨੂੰ ਤਾਂ ਮੈਂ ਸਿੱਧੀ ਵਾਰਨਿੰਗ ਦਿੰਦਾ ਵੀ ਮੇਰੀ ਇੱਕ ਵੀ ਵੀਡੀਓ ਕੱਟ ਵੱਧ ਕਰਕੇ ਪਾਈ ਤੁਸੀਂ ਤਾਂ ਆਪਦਾ ਹਿਸਾਬ ਲਾ ਲਿਓ, ਮੈਂ ਦੁਬਾਰਾ ਤੋਂ ਜਲੂਸ ਕੱਢੂ ਤੁਹਾਡਾ, ਫੇਰ ਨਹੀਂ ਮੈਂ ਵੇਖਣਾ ਕੁਛ ਵੀ। ਰਹੀ ਗੱਲ ਜੋਤ ਤੇਰੀ ਬਾਈ, ਜੋਤ ਮੈਂ ਤੈਨੂੰ ਬਹੁਤ ਵਾਰੀ ਕਹਿਤੀ, ਮੈਂ ਕਿਹਾ ਵੀਰੇ ਤੂੰ ਵੱਡਾ ਭਰਾ, ਤੈਨੂੰ WhatsApp ਤੇ ਮੈਸੇਜ ਵੀ ਭੇਜਿਆ ਵੀ ਵੀਰੇ ਤੂੰ ਵੱਡਾ ਭਰਾ ਯਾਰ, ਤੂੰ ਕਿਉਂ ਮੇਰਾ ਹਨਾ ਵੀ ਉਹ ਜਿਹੀਆਂ ਗੱਲਾਂ ਕਰਦਾ ਯਾਰ, ਤੂੰ ਤਾਂ ਮੇਰਾ ਆਪਦਾ ਹੈ, ਤੂੰ ਤਾਂ ਪੰਜਾਬ ਤੋਂ ਆ, ਤੂੰ ਤਾਂ ਮੇਰਾ ਭਰਾ। ਤੂੰ ਵੀ ਉਹ ਗੱਲ ਚੱਕਦਾ ਸੀ, ਮੈਂ ਵੀ ਚੱਕਦਾ ਸੀ। ਮੇਰੇ ਨਾਲ ਗੱਲ ਹੋ ਗਈ, ਤੇਰੇ ਨਾਲ ਹਾਲੇ ਤੱਕ ਗੱਲ ਵੀ ਨਹੀਂ ਹੋਈ ਉਹਨਾਂ ਦੀ। ਤੇਰੇ ਕਹਿਣ ਤੇ ਉਹ ਹਟੇ ਵੀ ਨਹੀਂ, ਨਾ ਤੇਰੇ ਕਹਿਣ ਤੇ ਉਹ ਚੁੰਨੀ ਲੈਣੋਂ ਹਟੀ ਆ, ਠੀਕ ਹੈ। ਚੁੰਨੀ ਵੀ ਉਹ ਲਾਹ ਕੇ ਹੀ ਵੀਡੀਓ ਬਣਾਉਂਦੀ ਰਹੀ ਆ, ਠੀਕ ਹੈ। ਉਵੇਂ ਛਾਤੀ ਦਿਖਾਉਂਦੀ ਰਹੀ ਆ, ਠੀਕ ਹੈ। ਉਵੇਂ ਉਹ ਪੰਜਾਬੀ ਡਬਲ ਮੀਨਿੰਗ ਗੱਲਾਂ ਕਰਦਾ ਰਿਹਾ। ਤੇ ਮੈਂ ਇੰਨਾ ਕੁ ਕੰਮ ਕਰਤਾ ਵੀ ਮੈਂ ਡਬਲ ਮੀਨਿੰਗ ਗੱਲਾਂ ਕਰਨੋਂ ਹਟਾ ਦਿੱਤਾ ਉਹਨੂੰ। ਗੱਲ ਉਹਨੂੰ ਸਿੱਧੀ ਡਾਇਰੈਕਟਲੀ ਕਹੀ ਵੀ ਆ ਬਸ। ਹੁਣ ਉਹ ਕਰਕੇ ਦਿਖਾਵੇ, ਪੰਜਾਬੀ ਦੇ ਵਿੱਚ ਡਬਲ ਮੀਨਿੰਗ ਗੱਲ ਕਰਕੇ ਦਿਖਾਵੇ, ਤੇ ਜਿਵੇਂ ਪਹਿਲਾਂ ਵੀਡੀਓ ਬਣਾਉਂਦਾ ਸੀ ਛਾਤੀ ਦਿਖਾ ਕੇ ਮੂਹਰੇ ਉਵੇਂ ਬਣਾ ਕੇ ਦਿਖਾਵੇ। ਯਾਰ ਤੁਸੀਂ ਸਬਰ ਤੋੜ ਦਿੰਨੇ ਆ ਬੰਦੇ ਦਾ ਯਾਰ, ਕੀ ਕਰੂਗਾ ਬੰਦਾ ਗਾਂਹ ਦੱਸੋ ਯਾਰ। ਤੈਨੂੰ ਮੈਂ ਭਰਾ ਭਰਾ ਕਰੀ ਜਾਂਦਾ, ਤੂੰ ਅੱਗੋਂ ਕੁਛ ਕਹਿਣਾ ਕੁਛ। ਤਿੰਨ ਕਮੈਂਟ ਕੀਤੇ ਆ ਤੂੰ, ਠੀਕ ਹੈ, ਤਿੰਨੇ ਹੀ ਮੈਂ ਪਾਉਣਾ ਵੀਡੀਓ ਦੇ ਵਿੱਚ। ਤੇ ਦਰਸ਼ਕ ਵੀਰੋ ਤੁਸੀਂ ਦੱਸਣਾ ਹੁਣ, ਜਿਹੜੀ ਮੇਰੀ ਆਡੀਅੰਸ ਆ ਜਾਂ ਇਹਦੀ ਆਡੀਅੰਸ ਨਾ, ਉਹ ਤੁਸੀਂ ਦੱਸਣਾ ਵੀ ਯਾਰ ਮੈਂ ਗਲਤ ਆ ਕਿ ਇਹ ਗਲਤ ਆ। ਮੈਂ ਹਟਿਆ, ਪਿੱਛੇ ਹਟਿਆ, ਚੱਲ ਕੁਛ ਨਾ ਕੁਛ ਮੈਂ ਕਰਾ ਕੇ ਹਟ ਗਿਆ ਪਿੱਛੇ, ਹਨਾ। ਇਹਦੇ ਨਾਲ ਤਾਂ ਇਹ ਇੱਕ ਗੱਲ ਤਾਂ ਹੋਵੇ ਵੀ ਭਾਈ ਅਸੀਂ ਦੋਨਾਂ ਨੇ ਜਾਣਾ ਸੀ, ਇਹਨੂੰ ਮੈਂ ਭੇਜਤਾ ਤੇ ਮੈਂ ਆਪ ਗਿਆ ਨਹੀਂ, ਫਿਰ ਤਾਂ ਮੈਂ ਹੋ ਗਿਆ ਗੱਦਾਰ।
ਠੀਕ ਹੈ? ਪਰ ਯਾਰ ਜਦੋਂ ਮੈਂ ਪਿੱਛੇ ਹਟਿਆ, ਤੂੰ ਤਾਂ ਆਪਦਾ ਕੰਟੀਨਿਊ ਰੱਖ, ਤੂੰ ਕੰਮ ਚੱਲ- ਦੱਬੀ ਚੱਲ ਕੰਮ, ਤੈਨੂੰ ਤਾਂ ਕੋਈ ਲੱਲਾ ਖੱਖਾ ਨਹੀਂ ਫਿਰ। ਤੂੰ ਆਪਦੀਆਂ ਵੀਡੀਓ ਬਣਾਉਣਗਾ, ਮੈਂ ਆਪਦੀਆਂ ਬਣਾਉਂਗਾ ਭਰਾ ਮੇਰਿਆ ਯਾਰ। ਪਰ ਤੂੰ ਯਾਰ ਮੇਰੇ ਤੇ ਗੱਲ ਲਿਆ ਕੇ ਕਿਉਂ ਕਹਿਣਾ? ਉਹਦੇ ਤੇ ਤਾਂ ਤੇਰਾ ਬਾਲ ਨਹੀਂ ਪੱਟਿਆ ਗਿਆ ਤੇਰੇ ਤੋਂ, ਉਹਨਾਂ ਦਾ ਤਾਂ। ਤੇ ਤੂੰ ਹੁਣ ਮੇਰੇ ਤੇ ਉਹ ਹੋ ਗਿਆ, ਮੈਂ ਮੈਂ ਮੇਰੇ ਤੇ ਵੀਡੀਓ ਬਣਾਉਣ ਲੱਗ ਗਿਆ। ਤੇ ਮੈਂ ਤੈਨੂੰ ਦੱਸ ਦਿੰਨਾ, ਉਹਨਾਂ ਨੇ ਤਾਂ ਤੈਨੂੰ ਕੁਛ ਕਿਹਾ ਹੀ ਨਹੀਂ, ਠੀਕ ਹੈ? ਗਾਲਾਂ ਗੂਲਾਂ ਇੱਧਰ ਉੱਧਰ ਤੁਸੀਂ ਕੱਢੀ ਗਏ ਇੱਕ ਦੂਜੇ ਨੂੰ, ਹੋਰ ਨਹੀਂ ਤੂੰ ਤੈਨੂੰ ਕੁਛ ਕਿਹਾ। ਤੇ ਮੈਂ ਤੇਰੀ ਬੰਦ ਕਰ ਦੂੰ, ਇੰਨਾ ਪਤਾ। ਮੈਂ ਤੈਨੂੰ ਪਿਆਰ ਨਾਲ ਸਮਝਾਉਣਾ ਵੀ ਭਰਾ ਮੇਰਾ ਹਟ ਜਾ ਵੀਰੇ, ਹਨਾ? ਪਤਾ ਕੀ, ਆਪਾਂ ਇੱਕ ਦੂਜੇ ਦੇ ਵਿਰੁੱਧ ਬੋਲਣ ਲੱਗੇ, ਦੂਜੇ ਬੰਦੇ ਨੂੰ ਤਾਂ ਮੌਕਾ ਹੀ ਮਿਲ ਗਿਆ। ਤਾਂ ਕਰਕੇ ਆ ਮੈਂ ਤੈਨੂੰ ਵੀਡੀਓ ਤਾਂ ਪਾਉਣਾ ਇਹ ਵੀ ਤੂੰ ਇਹਨੂੰ ਵੇਖ ਕੇ ਵੀ ਤੂੰ ਹਟ ਜੇ। ਜੇ ਤੂੰ ਜਵਾਬ ਦੇਣਾ ਚੰਗਾ ਸਮਝਦਾ ਹੋਇਆ, ਫਿਰ ਆ ਜੀਂ ਮੈਦਾਨ 'ਚ, ਕੋਈ ਗੱਲ ਨਹੀਂ, ਫਿਰ ਜਿਵੇਂ ਮਰਜ਼ੀ ਕਰ ਲਈਂ ਤੂੰ, ਠੀਕ ਹੈ? ਪਹਿਲਾਂ ਮੈਂ ਤੇਰੀ ਹੁਣ ਹਿਸਟਰੀ ਦੱਸਦਾ ਨਹੀਂ ਕਿਸੇ ਨੂੰ, ਹਲੇ ਤੱਕ ਕਿਸੇ ਨੂੰ ਨਹੀਂ ਪਤਾ, ਪਰ ਜਿਹੜੇ ਜਿਹੜੇ ਵੀਡੀਓ ਤੇਰੀਆਂ ਵੇਖਦੇ ਉਹਨਾਂ ਨੂੰ ਤਾਂ ਪਤਾ ਹੀ ਹੈ ਸਾਰੀ ਤੇਰੀ ਹਿਸਟਰੀ, ਹਨਾ? ਤੇ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਠੀਕ ਹੈ? ਮੈਂ ਤੈਨੂੰ ਭਰਾ ਕਹਿ ਕੇ ਵੀ, ਹਜੇ ਤੱਕ ਵੀ ਭਰਾ ਕਹਿ ਕੇ ਤੈਨੂੰ ਕਹਿਣਾ ਵੀ ਵੀਰੇ ਤੂੰ ਐਂ ਕਰ, ਹਟ ਜਾ ਇੱਕ ਜੀ ਬਸ, ਠੀਕ ਹੈ? ਵੀਰ ਬਣ ਕੇ ਤੇਰੇ ਅੱਗੇ ਹੱਥ ਜੋੜ ਕੇ ਬੇਨਤੀ ਹੈ। ਫਿਰ ਇਹ ਤੋਂ ਬਾਅਦ ਮੈਂ ਵੀਡੀਓ ਮੈਂ ਨਹੀਂ ਪਾਉਣੀ ਬਸ। ਮੈਂ ਤੁਹਾਨੂੰ ਲਾਸਟ ਗੱਲ ਦੱਸਤੀ। ਹੁਣ ਬਾਈ ਤੁਸੀਂ ਵੀ ਦੱਸਣਾ, ਜਿਹੜੀ ਵੀਡੀਓ ਮੇਰੀ ਵੇਂਹਦੇ ਆ ਨਾ, ਉਹ ਵੀ ਦੱਸਣਾ ਵੀ ਆਪਾਂ ਗਲਤ ਆ ਯਾਰ, ਆਪਾਂ ਅਗਲੇ ਨੂੰ ਭਰਾ ਭਰਾ ਕਰੀ ਜਾਂਦੇ ਆ, ਕਿੰਨਾ ਕੁ ਚਿਰ ਭਰਾ ਭਰਾ ਕਰੀ ਚੱਲਾਂਗੇ? ਉਹ ਹਰੇਕ ਵੀਡੀਓ ਤੇ ਕਮੈਂਟ ਕਰਦਾ। ਤੂੰ ਵੀ ਤਾਂ ਯੋਧਾ ਹੀ ਆ, ਤੂੰ ਮੈਨੂੰ ਯੋਧਾ ਕਹਿਣਾ ਹੈ, ਤੂੰ ਯੋਧਾ ਹੀ ਆ। ਤੂੰ ਤੂੰ ਕਿਉਂ ਨਹੀਂ ਉਹ ਕੀ ਮੰਨੀ ਉਹਨਾਂ ਨੇ? ਤੇਰੀ ਟੱਟੂ ਮੰਨੀ ਆ ਯਾਰ, ਹੱਦ ਹੋ ਗਈ ਤੇਰੇ ਵਾਲੀ। ਤੂੰ ਗਾਂਹ ਉੱਤੇ ਚੜ੍ਹਦਾ ਜਾਂਦਾ, ਮੈਂ ਤੈਨੂੰ ਭਰਾ ਭਰਾ ਕਰੀ ਜਾਂਦਾ, ਤੂੰ ਉੱਤੇ ਚੜ੍ਹਦਾ ਜਾਂਦਾ। ਕੋਈ ਨਾ, ਤੂੰ ਜਿਵੇਂ ਮਰਜ਼ੀ ਸਮਝ ਲਈਂ, ਜਿਵੇਂ ਤੇਰਾ ਇਰਾਦਾ ਹੋਇਆ ਤੂੰ ਮੈਨੂੰ ਵੀਡੀਓ ਪਾ ਦੀਂ, ਠੀਕ ਹੈ? ਜਿਵੇਂ ਤੇਰੀ ਚਾਹੁੰਦਾ ਹੋਇਆ, ਤੂੰ ਚਾਹੁੰਦਾ ਹੋਇਆ ਨਾ, ਉਵੇਂ ਹੀ ਮੈਨੂੰ ਦੱਸ ਦੀਂ ਬਸ। ਬਸ ਤੇਰੇ ਨਾਲ ਲਾਸਟ ਹੀ ਗੱਲ ਆ ਮੇਰੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ। ਵੀਡੀਓ ਇੰਨੀ ਸ਼ੇਅਰ ਕਰਿਓ, ਇਹਦੇ ਤੱਕ ਜ਼ਰੂਰ ਪਹੁੰਚਾ ਦਿਓ। ਸਤਿ ਸ੍ਰੀ ਅਕਾਲ ਜੀ।